ਧੰਨ Baba Shri Chand Ji. ਪਰਮਾਤਮਾ ਦਾ ਨਾਮ ਜਪਣ ਵਾਸਤੇ ਕਿਸੇ ਵੀ ਟਾਈਮ ਦੀ ਜ਼ਰੂਰਤ ਨਹੀਂ, ਕਿਸੇ ਵੀ ਸਮੇਂ ਦੀ ਜ਼ਰੂਰਤ ਨਹੀਂ। ਕਿਸੇ ਵੀ ਸਮੇਂ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ, ਚਾਹੇ ਇਨਸਾਨ ਨੇ ਨਹਾਤਾ ਹੋਵੇ, ਚਾਹੇ ਨਾ ਨਹਾਤਾ ਹੋਵੇ। ਇਨਸਾਨ ਨਹਾਉਂਦਾ ਹੈ ਆਪਣੇ ਸਰੀਰ ਨੂੰ ਸਾਫ਼ ਕਰਨ ਵਾਸਤੇ, ਪਰ ਆਪਣੀ ਆਤਮਾ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਦਾ। ਇਨਸਾਨ ਦੇ ਅੰਦਰ ਨਾ ਜਾਣੇ ਕਰੋੜਾਂ ਅਰਬਾਂ ਜੀਵ ਹਨ ਜੋ ਅੰਦਰ ਹੀ ਖਾਂਦੇ ਹਨ ਅਤੇ ਅੰਦਰ ਹੀ ਕੱਢਦੇ ਹਨ। ਅੰਦਰ ਦਾ ਸਰੀਰ ਇਨਸਾਨਾਂ ਦਾ ਉਹ ਜੀਵਾਂ ਨੇ ਆਪਣਾ ਘਰ ਬਣਾਇਆ ਹੋਇਆ ਹੈ, ਤਾਂ ਸਰੀਰ ਇਨਸਾਨ ਦਾ ਕਿਵੇਂ ਪਵਿੱਤਰ ਹੋ ਸਕਦਾ ਹੈ? ਉਹ ਗੰਦਗੀ ਨੂੰ ਲੈ ਕੇ ਇਨਸਾਨ ਧਾਰਮਿਕ ਸਥਾਨ 'ਤੇ ਜਾਂਦਾ ਹੈ ਅਤੇ ਸੋਚਦਾ ਹੈ ਕਿ ਮੈਂ ਬਾਹਰੋਂ ਨਹਾਤਾ ਹੋਇਆ ਹੈ। ਜੇਕਰ ਇਨਸਾਨ ਕਿਸੇ ਵੀ ਸਮੇਂ ਪਰਮਾਤਮਾ ਦਾ ਨਾਮ ਜਪ ਸਕਦਾ ਹੈ। ਪਰਮਾਤਮਾ ਦਾ ਬਣਾਇਆ ਹੋਇਆ ਉਹ ਵੇਲਾ ਵੀ ਪਵਿੱਤਰ ਹੈ ਜਿਸ ਵਿੱਚ ਇਨਸਾਨ ਰਹਿ ਰਿਹਾ ਹੈ। ਪਰਮਾਤਮਾ ਦਾ ਨਾਮ ਜਪਣ ਵਾਸਤੇ ਕਿਸੇ ਟਾਈਮ, ਕਿਸੇ ਮਹੂਰਤ ਦੀ ਜ਼ਰੂਰਤ ਹੀ ਨਹੀਂ। ਪਰਮਾਤਮਾ ਤਾਂ ਹਰ ਜਗ੍ਹਾ ਹੈ। ਇਨਸਾਨ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਦਾ ਹੈ, ਕਿਉਂਕਿ ਉਸ ਵੇਲੇ ਮਨ ਨਿਰਮਲ ਹੁੰਦਾ ਹੈ। ਪਰ ਜੋ ਇਨਸਾਨ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਪਰਮਾਤਮਾ ਦਾ ਨਾਮ ਨਹੀਂ ਜਪ ਸਕਦਾ, ਤਾਂ ਇਹ ਨਹੀਂ ਕਿ ਉਹ ਪਰਮਾਤਮਾ ਦਾ ਨਾਮ ਜਪ ਹੀ ਨਹੀਂ ਸਕਦਾ। ਉਹ ਕਿਸੇ ਵੀ ਸਮੇਂ ਪਰਮਾਤਮਾ ਦਾ ਨਾਮ ਜਪ ਸਕਦਾ ਹੈ, ਪਰ ਉਸ ਵਿੱਚ ਉਹ ਸੱਚੀ ਸ਼ਰਧਾ ਹੋਣੀ ਚਾਹੀਦੀ ਹੈ ਜੋ ਪਰਮਾਤਮਾ ਨੂੰ ਪਾਉਣ ਵਾਸਤੇ ਕਾਫੀ ਹੈ। ਪਰਮਾਤਮਾ ਤਾਂ ਉਸ ਕਣ ਵਿੱਚ ਵੀ ਹਨ ਜੋ ਇਨਸਾਨ ਮਿੱਟੀ ਸਮਝਦਾ ਹੈ। ਇੱਕ ਧਾਰਮਿਕ ਸਥਾਨ ਬਣਾਉਣ ਵਾਸਤੇ ਇੱਕ ਇਨਸਾਨ ਬਹੁਤ ਸਾਰੇ ਪੇੜ ਪੌਦੇ ਵੱਢ ਦਿੰਦਾ ਹੈ ਅਤੇ ਸੋਚਦਾ ਹੈ ਕਿ ਇਸ ਜਗ੍ਹਾ 'ਤੇ ਧਾਰਮਿਕ ਸਥਾਨ ਬਣਾਇਆ ਜਾਵੇਗਾ, ਪਰ ਉਸਨੇ ਕੁਦਰਤ ਦੀ ਪਰਵਾਹ ਹੀ ਨਹੀਂ ਕੀਤੀ। ਉਹ ਕੁਦਰਤ ਜੋ ਪਰਮਾਤਮਾ ਨੇ ਇੰਨੇ ਪਿਆਰ ਦੇ ਨਾਲ ਬਣਾਈ, ਆਮ ਇਨਸਾਨ ਨੇ ਉਸ ਦੀ ਪਰਵਾਹ ਹੀ ਨਹੀਂ ਕੀਤੀ ਅਤੇ ਕੁਦਰਤ ਨੂੰ ਨਸ਼ਟ ਕਰ ਦਿੱਤਾ। ਜੋ ਉਸ ਜਗ੍ਹਾ ਤੋਂ ਹਜ਼ਾਰਾਂ ਪੇੜ ਪੌਦੇ ਵੱਢੇ, ਉਸ ਉੱਪਰ ਨਾ ਜਾਣੇ ਕਿੰਨੇ ਜੀਵਾਂ ਦਾ ਆਲ੍ਹਣਾ ਹੋਵੇਗਾ। ਇੱਕ ਧਾਰਮਿਕ ਸਥਾਨ ਬਣਾਉਣ ਵਾਸਤੇ ਉਸਨੇ ਹਜ਼ਾਰਾਂ ਪੇੜ ਪੌਦੇ ਵੱਢੇ ਅਤੇ ਮਿੱਟੀ ਦੇ ਪਾਣੀ ਦੀ ਪਰਵਾਹ ਹੀ ਨਹੀਂ ਕੀਤੀ, ਮਿੱਟੀ ਦੇ ਲੈਵਲ ਦੀ ਪਰਵਾਹ ਹੀ ਨਹੀਂ ਕੀਤੀ। ਜੋ ਪਾਣੀ ਬਾਰਿਸ਼ ਦਾ ਧਰਤੀ ਦੇ ਹੇਠਾਂ ਜਾਣਾ ਸੀ, ਉਸਨੇ ਉਹ ਪਾਣੀ ਰੋਕ ਦਿੱਤਾ ਅਤੇ ਦੁਬਾਰਾ ਫਿਰ ਉਹ ਪਾਣੀ ਕਿੱਥੋਂ ਲੱਭੇਗਾ? ਸੋਚੋ ਕਿ ਇੱਕ ਧਾਰਮਿਕ ਸਥਾਨ ਦੇ ਆਸ-ਪਾਸ ਪਾਣੀ ਹੀ ਨਹੀਂ ਤਾਂ ਇਨਸਾਨ ਉੱਥੇ ਜਾਵੇਗਾ ਹੀ ਨਹੀਂ। ਪਰ ਜੇਕਰ ਇਨਸਾਨ ਦੇ ਆਲੇ ਦੁਆਲੇ ਪਾਣੀ ਹੈ ਤਾਂ ਉਸਨੂੰ ਚੇਤਾ ਆਵੇਗਾ, ਕਈ ਗੱਲਾਂ ਦੇ ਖਿਆਲ ਆਉਣਗੇ, ਪਰ ਜੋ ਨਾਮ ਹੈ ਪਰਮਾਤਮਾ ਦਾ, ਉਸ ਵੱਲ ਧਿਆਨ ਹੀ ਨਹੀਂ ਦੇਵੇਗਾ। ਪਾਣੀ ਦੀ ਇੱਕ ਬੂੰਦ ਬਚਾਉਣ ਵਾਸਤੇ ਇਨਸਾਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਪਰ ਇਨਸਾਨ ਉਸ ਨੂੰ ਨਸ਼ਟ ਕਰਦਾ ਹੈ। ਇਨਸਾਨ ਆਪਣੇ ਤੌਰ 'ਤੇ ਪਾਣੀ ਦੀ ਇੱਕ ਬੂੰਦ ਵੀ ਨਹੀਂ ਬਣਾ ਸਕਦਾ ਅਤੇ ਉਸ ਨੂੰ ਨਸ਼ਟ ਕਰਨ ਦਾ ਵੀ ਕੋਈ ਅਧਿਕਾਰ ਨਹੀਂ। ਪਰਮਾਤਮਾ ਨੇ ਕਿੰਨੀ ਸੁੰਦਰ ਕੁਦਰਤ ਬਣਾਈ, ਪਰ ਇਨਸਾਨ ਨੇ ਉਸ ਨੂੰ ਨਸ਼ਟ ਕਰ ਦਿੱਤਾ। ਦੁਨੀਆ ਦਾ ਕੋਈ ਵੀ ਜੀਵ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਦਾ। ਸਿਰਫ ਇਨਸਾਨ ਹੀ ਹੈ ਜੋ ਕੁਦਰਤ ਦੇ ਨਾਲ ਛੇੜਛਾੜ ਕਰਦਾ ਹੈ ਅਤੇ ਪਰਮਾਤਮਾ ਦਾ ਨਾਮ ਜਪਣ ਦੀ ਗੱਲ ਕਰਦਾ ਹੈ, ਜੋ ਇਨਸਾਨ ਦੇ ਮੂੰਹੋਂ ਸੱਜਦੀ ਹੀ ਨਹੀਂ। ਧੰਨ ਧੰਨ Baba Shri Chand Ji ਮਹਾਰਾਜ।